ਆਪਣੇ ਲਈ ਜ਼ਿੰਦਗੀ ਤਾਂ ਸਭ ਜੀ ਲੈਂਦੇ ਹਨ, ਪਰ ਲੋਕਾਂ ਲਈ, ਸਮਾਜ ਲਈ ਜੀਵਨ ਜਿਉਣ ਵਾਲੇ ਵਿਰਲੇ ਹੀ ਹੁੰਦੇ ਹਨ। bahujan andolan ਦੀ ਇਹ ਖਾਸੀਅਤ ਰਹੀ ਹੈ ਕਿ ਇਹ ਅੰਦੋਲਨ ਅਜਿਹੇ ਅਣਖੀ, ਸਿਦਕੀ ਤੇ ਸਮਾਜ ਲਈ ਕੁਰਬਾਨ ਹੋ ਜਾਣ ਦਾ ਜਜ਼ਬਾ ਰੱਖਣ ਵਾਲੇ ਲੋਕਾਂ ਨਾਲ ਭਰਿਆ ਪਿਆ ਹੈ। ਫਿਲੌਰ ਵਿਧਾਨਸਭਾ ਹਲਕੇ ਦੇ ਪਿੰਡ ਧੁਲੇਤਾ ਦੇ ਰਹਿਣ ਵਾਲੇ mohan lal ਵੀ ਅਜਿਹੀਆਂ ਸ਼ਖਸੀਅਤਾਂ ਵਿੱਚ ਸ਼ੁਮਾਰ ਹਨ। ਜਵਾਨੀ ਦੀ ਦਹਿਲੀਜ਼ ਪਾਰ ਕਰ ਚੁੱਕੇ mohan lal ਦੀਆਂ ਅੱਖਾਂ ਦੀ ਰੌਸ਼ਨੀ ਲਗਭਗ ਖਤਮ ਹੋ ਚੁੱਕੀ ਹੈ, ਪਰ bahujan andolan ਪ੍ਰਤੀ ਲਗਾਅ ਉਹਨਾਂ ਨੂੰ ਬੈਠਣ ਨਹੀਂ ਦਿੰਦਾ। ਜਦੋਂ ਕਿਤੇ ਵੀ ਬਸਪਾ ਦੇ ਸਮਾਗਮ ਜਾਂ ਰੈਲੀਆਂ ਹੋਣ ਤਾਂ ਉਹ ਆਪਣੇ ਪਿੰਡ ਦੇ ਸਾਥੀਆਂ ਦੇ ਨਾਲ ਇਹਨਾਂ ਵਿੱਚ ਹਾਜ਼ਰੀ ਲਾਉਣ ਪਹੁੰਚ ਜਾਂਦੇ ਹਨ। bahujan andolan ਨਾਲ ਕਦੋਂ ਜੁੜੇ, ਇਸ ਸਵਾਲ ਦੇ ਜਵਾਬ ਵਿੱਚ mohan lal ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਫਿਲੌਰ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਦੇ ਨਾਂ 'ਤੇ ਮੇਲਾ ਲੱਗਿਆ ਹੋਇਆ ਸੀ। ਇਸ ਮੇਲੇ ਵਿੱਚ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਬਾਰੇ ਸੁਣਿਆ ਅਤੇ ਉਹਨਾਂ ਦੇ ਜੀਵਨ ਤੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹ bahujan andolan ਨਾਲ ਜੁੜ ਗਏ। mohan lal ਨੇ ਦੱਸਿਆ ਕਿ ਉਹ ਇਸ ਅੰਦੋਲਨ ਨਾਲ ਸਾਲ 1980 ਤੋਂ ਪਹਿਲਾਂ ਦੇ ਜੁੜੇ ਹੋਏ ਹਨ। ਉਹ saheb kanshiram ਨੂੰ ਸੁਣਨ ਲਈ ਕਈ ਰੈਲੀਆਂ, ਸਮਾਗਮਾਂ ਵਿੱਚ ਜਾਂਦੇ ਹੁੰਦੇ ਸੀ। ਬਸਪਾ ਦੀ ਸਥਾਪਨਾ ਤੋਂ ਲੈ ਕੇ ਹੁਣ ਤੱਕ ਉਹ ਇਸ ਪਾਰਟੀ ਨਾਲ ਜੁੜੇ ਹੋਏ ਹਨ। ਬੀਤੇ ਦਿਨੀਂ ਜਲੰਧਰ ਸ਼ਹਿਰ ਵਿੱਚ ਬਸਪਾ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਸੀ। mohan lal ਆਪਣੇ ਪਿੰਡ ਦੇ ਬਸਪਾ ਵਰਕਰਾਂ ਨਾਲ ਇਸ ਸਮਾਗਮ ਵਿੱਚ ਸ਼ਾਮਲ ਹੋਣ ਪਹੁੰਚੇ। ਇਸ ਦੌਰਾਨ ਅਸੀਂ ਉਹਨਾਂ ਨਾਲ ਸੰਖੇਪ ਵਿੱਚ ਗੱਲਬਾਤ ਕੀਤੀ।
10 ਸਾਲ ਹੋ ਗਏ।
ਹਾਂਜੀ,
10 ਕੁ ਸਾਲ ਹੋ ਗਏ।
10 ਸਾਲ।
ਅੰਕਲ, ਕਿਹੜਾ ਪਿੰਡ ਆਪਣਾ?
ਧੁਲੇਤਾ ਜੀ।
ਫਿਲੌਰ ਜਿਹੜਾ ਧੁਲੇਤਾ ਹਨਾ ਜੀ?
ਹਾਂਜੀ ਹਾਂਜੀ।
ਕੀ ਨਾਮ ਹੈ ਆਪਣਾ?
mohan lal ਜੀ।
mohan lal. ਅੱਜ ਇੱਥੇ ਕਿੱਦਾਂ ਆਏ ਹੈਗੇ ਆਪਾਂ?
ਹਾਂਜੀ।
ਕਾਹਦੇ ਵਾਸਤੇ ਆਏ ਇੱਥੇ ਅੱਜ?
ਅੱਜ ਆ ਰੈਲੀ 'ਚ।
bsp ਦੀ ਰੈਲੀ 'ਚ ਆਏ?
ਹਾਂਜੀ।
ਠੀਕ ਹੈ। ਤੁਸੀਂ bsp ਨਾਲ ਕਦੋਂ ਤੋਂ ਜੁੜੇ ਆ?
ਉਮਰੇ ਲੰਘ ਗਈ।
ਉਮਰ ਲੰਘ ਗਈ?
ਹਾਂਜੀ।
ਠੀਕ ਹੈ। ਹੋਰ ਸਭ ਠੀਕ ਹੈ ਜੀ?
ਹਾਂਜੀ।
ਆਪਣੇ ਸਾਥੀਆਂ ਦੇ ਨਾਲ ਆਏ ਹਨਾ ਪਿੰਡੋਂ?
ਹਾਂਜੀ ਹਾਂਜੀ।
ਤੁਹਾਨੂੰ ਦੀਦਾ ਨਹੀਂ ਅੱਖ ਤੋਂ?
ਨਹੀਂ ਜੀ।
ਦੋਨਾਂ ਤੋਂ ਹੀ ਨਹੀਂ ਦੀਦਾ?
ਹਾਂਜੀ।
ਕਿੰਨਾ ਚਿਰ ਹੋ ਗਿਆ?
10 ਸਾਲ ਹੋ ਗਏ।
ਇੱਥੇ ਰੈਲੀ 'ਚ ਆਏ ਹਨਾ ਆਪਾਂ?
ਹਾਂਜੀ।
ਇੱਥੇ ਇਹ ਲੋੜ ਕਿਉਂ ਮਹਿਸੂਸ ਹੋਈ ਵੀ ਇੱਥੇ ਆਉਣਾ ਚਾਹੀਦਾ ਤੁਹਾਨੂੰ? ਘਰ ਕਿਉਂ ਨਹੀਂ, ਮਤਲਬ ਤੁਹਾਨੂੰ ਰੈਸਟ ਕਰਨੀ ਚਾਹੀਦੀ ਸੀ, ਦੀਦਾ ਨਹੀਂ ਤੁਹਾਨੂੰ?
ਹੁਣ ਪਹਿਲਾਂ ਤੋਂ ਜੁੜੇ ਹੋਏ ਆ।
ਅੱਛਾ, ਲੋਕ ਤਾਂ ਹੁਣ ਇੱਥੇ ਲੋਕਲ ਵੀ ਬਹੁਤ ਆ, ਪਰ ਆਉਂਦੇ ਨਹੀਂ, ਤੁਸੀਂ ਇੰਨੀ ਦੂਰੋਂ ਆ ਗਏ।
ਸਾਨੂੰ ਬਸ ਇਹਨਾਂ
ਨਾਲੇ ਤੁਹਾਨੂੰ ਦੀਦਾ ਵੀ ਨਹੀਂ ਹੈਗਾ।
ਬਸ ਸਾਨੂੰ ਮਿਸ਼ਨ ਦੇ ਨਾਲ ਪਿਆਰ ਆ।
ਸਾਹਿਬ ਦੀ ਰੈਲੀਆਂ 'ਚ ਜਾਂਦੇ ਰਹੇ ਤੁਸੀਂ?
ਹਾਂਜੀ।
ਸਾਹਿਬ ਨੂੰ ਸੁਣਿਆ?
ਕਈ ਵਾਰੀ।
saheb ਸ਼੍ਰੀ kanshiram ਦੀ ਗੱਲ ਕਰਦਾ।
ਹਾਂਜੀ, ਕਈ ਵਾਰੀ।
ਤੇ ਸਾਹਿਬ ਨੂੰ ਸੁਣਨ ਤੋਂ ਬਾਅਦ ਜੁੜੇ ਇਸ ਮੂਵਮੈਂਟ 'ਚ?
ਸਾਹਿਬ ਨੂੰ ਤਾਂ ਹਾਲੇ ਸ਼ੁਰੂ ਹੀ ਹੋਇਆ ਸੀਗਾ।
ਅੱਛਾ ਜੀ।
ਅਸੀਂ ਤਾਂ 80 ਤੋਂ ਪਹਿਲਾਂ ਹੀ ਦੇ ਹੀ।
ਪਹਿਲਾਂ ਦੇ ਲੱਗੇ ਆ।
80 ਤੋਂ ਪਹਿਲਾਂ ਦੇ।
ਕਿੱਦਾਂ ਤੁਹਾਨੂੰ ਕਿਹਨੇ ਪ੍ਰੇਰਿਤ ਕੀਤਾ ਸੀ ਵੀ ਇਸ ਰਾਹ ਤੇ ਤੁਰਨਾ? ਆਪਣੇ ਆਪ ਹੀ ਜਾਂ ਬਾਬਾ ਸਾਹਿਬ ਦਾ ਸੁਣਿਆ ਸੀ ਕਿਤੇ ਜਾਂ ਪੜ੍ਹਿਆ ਸੀ?
ਸੁਣਿਆ ਸੀਗਾ, ਫਿਲੌਰ ਮੇਲੇ 'ਚ ਨੁਮਾਇਸ਼ ਲਾਈ ਸੀਗੀ।
ਅੱਛਾ ਜੀ।
ਉਹ ਸਾਰਾ ਸਮਝਾਉਂਦੇ ਸੀਗੇ।
ਅੱਛਾ ਜੀ।
ਹਾਂਜੀ।
ਉਹ ਕਿਹਨਾਂ ਨੇ ਲਾਈ ਸੀ?
ਉਹ ਵੀ ਇਹ ਸਾਰਾ ਬਿਆਨ ਸੇਖ ਵਾਲੇ ਨੇ ਲਾਈ ਹੈਗੀ।
ਠੀਕ ਆ। ਅੱਛਾ, ਫਿਲੌਰ ਤੁਸੀਂ ਮੇਲੇ 'ਚੋਂ ਫਿਰ ਬਾਬਾ ਸਾਹਿਬ ਬਾਰੇ ਸੁਣ ਕੇ ਫਿਰ ਤੁਰੇ ਹਨਾ ਇੱਧਰ?
ਉੱਥੇ ਕਾਂਸ਼ੀ ਰਾਮ ਜੀ ਪਹਿਲੀ ਵਾਰ ਆਏ ਸੀਗੇ।
ਅੱਛਾ ਅੱਛਾ ਅੱਛਾ। ਉਦੋਂ ਤੋਂ ਤੁਸੀਂ ਫਿਰ ਲਗਾਤਾਰ?
ਹਾਂਜੀ।
ਠੀਕ ਹੈ ਜੀ। ਆਪਣੇ ਪਰਿਵਾਰ 'ਚ ਕੌਣ ਕੌਣ ਹੈਗੇ ਤੁਹਾਡੇ? ਬੱਚੇ ਹੈਗੇ?
ਹਾਂਜੀ।
ਕਿੰਨੇ ਬੱਚੇ ਆ?
ਤਿੰਨ ਮੁੰਡੇ ਆ।
ਤਿੰਨ ਮੁੰਡੇ ਆ। ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ।
ਜਦੋਂ mohan lal ਨੂੰ ਪੁੱਛਿਆ ਗਿਆ ਕਿ ਤੁਹਾਨੂੰ ਦਿਖਾਈ ਨਹੀਂ ਦਿੰਦਾ, ਤੁਸੀਂ ਵੀ ਦੂਜਿਆਂ ਵਾਂਗ ਘਰਾਂ ਵਿੱਚ ਬੈਠ ਸਕਦੇ ਸੀ, ਫਿਰ ਤੁਸੀਂ ਬਸਪਾ ਦੇ ਸਮਾਗਮ ਵਿੱਚ ਕਿਉਂ ਆਏ ਹੋ? ਤਾਂ ਅੱਗਿਓਂ ਉਹਨਾਂ ਦਾ ਜਵਾਬ ਸੀ ਕਿ ਮੈਨੂੰ ਮਿਸ਼ਨ ਨਾਲ ਪਿਆਰ ਹੈ, bahujan andolan ਦਾ ਮਿਸ਼ਨ ਮੈਨੂੰ ਘਰ ਨਹੀਂ ਬੈਠਣ ਦਿੰਦਾ।
ਦੀਦਾ ਨਹੀਂ ਅੱਖ ਤੋਂ? ਤੁਹਾਨੂੰ ਦੀਦਾ ਨਹੀਂ ਅੱਖ ਤੋਂ?
ਨਹੀਂ ਜੀ।
ਦੋਨਾਂ ਤੋਂ ਹੀ ਨਹੀਂ ਦੀਦਾ?
ਹਾਂਜੀ।
ਕਿੰਨਾ ਚਿਰ ਹੋ ਗਿਆ?
10 ਸਾਲ ਹੋ ਗਏ।
ਇੱਥੇ ਰੈਲੀ 'ਚ ਆਏ ਹਨਾ ਆਪਾਂ?
ਹਾਂਜੀ।
ਇੱਥੇ ਇਹ ਲੋੜ ਕਿਉਂ ਮਹਿਸੂਸ ਹੋਈ ਵੀ ਇੱਥੇ ਆਉਣਾ ਚਾਹੀਦਾ ਤੁਹਾਨੂੰ? ਘਰ ਕਿਉਂ ਨਹੀਂ, ਮਤਲਬ ਤੁਹਾਨੂੰ ਰੈਸਟ ਕਰਨੀ ਚਾਹੀਦੀ ਸੀ, ਦੀਦਾ ਨਹੀਂ ਤੁਹਾਨੂੰ?
ਹੁਣ ਪਹਿਲਾਂ ਤੋਂ ਜੁੜੇ ਹੋਏ ਆ।
ਅੱਛਾ, ਲੋਕ ਤਾਂ ਹੁਣ ਇੱਥੇ ਲੋਕਲ ਵੀ ਬਹੁਤ ਆ, ਪਰ ਆਉਂਦੇ ਨਹੀਂ, ਤੁਸੀਂ ਇੰਨੀ ਦੂਰੋਂ ਆ ਗਏ।
ਸਾਨੂੰ ਬਸ ਇਹਨਾਂ
ਨਾਲੇ ਤੁਹਾਨੂੰ ਦੀਦਾ ਵੀ ਨਹੀਂ ਹੈਗਾ।
ਬਸ ਸਾਨੂੰ ਮਿਸ਼ਨ ਦੇ ਨਾਲ ਪਿਆਰ ਆ।
bahujan andolan ਚੋਂ ਪੈਦਾ ਹੋਈਆਂ mohan lal ਵਰਗੀਆਂ ਸ਼ਖਸੀਅਤਾਂ ਬੇਮਿਸਾਲ ਹਨ। ਅੱਖਾਂ ਦੀ ਰੋਸ਼ਨੀ ਚਲੀ ਜਾਣ ਦੇ ਬਾਵਜੂਦ mohan lal bahujan andolan ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਉਹ bahujan andolan ਰਾਹੀਂ ਚੰਗੇ ਪ੍ਰਬੰਧ ਦੀ ਸਥਾਪਨਾ ਚਾਹੁੰਦੇ ਹਨ ਤਾਂ ਕਿ ਲੋਕਾਂ ਦੀ ਜ਼ਿੰਦਗੀ ਰੋਸ਼ਨ ਹੋ ਸਕੇ। bahujan andolan ਦੇ ਇਸ ਹੀਰੇ ਤੇ ਸਮਾਜ ਨੂੰ ਮਾਣ ਹੈ।